ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਗੱਲ ਕਰਦੇ ਹਾਂ ਜੀ ਬਰਕਤ ਵੀਡੀਓ ਬਾਰੇ। ਬਰਕਤ ਵੀਡੀਓ ਵਿੱਚ ਡੈਡੀ ਤੇ ਕਵਲ ਨੂੰ ਗੱਡੀ ਦੀ ਖਰਾਬੀ ਬਾਰੇ ਪਤਾ ਲੱਗ ਗਿਆ, ਜਿਸ ਨਾਲ ਡੈਡੀ ਬਹੁਤ ਹੀ ਗੁੱਸੇ ਹੋਏ ਤੇ ਕਵਲ ਦਾ ਵੀ ਪਾਰਾ ਬਹੁਤ ਹੀ ਜ਼ਿਆਦਾ ਚੜ੍ਹ ਗਿਆ। ਤੇ ਕਵਲ ਕਹਿਣ ਲੱਗਾ ਕਿ ਵਿੱਕੀ ਆਇਆ ਤਾਂ ਇੱਦਾਂ ਸੀ ਜਿਵੇਂ ਉਹ ਬਹੁਤ ਹੀ ਸੱਚਾ ਤੇ ਬਹੁਤ ਹੀ ਸਹੀ ਬੰਦਾ ਹੈ ਤੇ ਇੰਨੀਆਂ ਮਿੱਠੀਆਂ ਗੱਲਾਂ ਕਰ ਕਰਕੇ ਇੱਥੇ ਗਿਆ ਹੈ। ਤੇ ਮੰਮੀ ਨੂੰ ਇਹ ਸਾਰਾ ਕੁਝ ਜਦੋਂ ਪਤਾ ਲੱਗਿਆ ਤੇ ਮੰਮੀ ਨੇ ਕਿਹਾ ਕਿ ਮੇਰਾ ਜਵਾਈ ਇੱਦਾਂ ਨਹੀਂ ਕਰ ਸਕਦਾ। ਪਰ ਕੁਝ ਇਹੋ ਜਿਹੀਆਂ ਗੱਲਾਂ ਵਿੱਕੀ ਨੇ ਆਪਣੀ ਮਾਂ ਨਾਲ ਕਰ ਦਿੱਤੀਆਂ ਜਿਨ੍ਹਾਂ ਬਾਰੇ ਪਤਾ ਚੱਲ ਗਿਆ ਪ੍ਰੀਤ ਨੂੰ। ਹਾਂਜੀ, ਜਿਨ੍ਹਾਂ ਬਾਰੇ ਪਤਾ ਚੱਲ ਗਿਆ ਪ੍ਰੀਤ ਨੂੰ, ਇਸ ਬਾਰੇ ਸਾਰੀ ਜਾਣਕਾਰੀ ਦੇਵਾਂਗੇ ਇਸ ਵੀਡੀਓ ਵਿੱਚ। ਵੀਡੀਓ ਪੂਰੀ ਦੇਖਿਓ, ਸਕਿਪ ਨਾ ਕਰਿਓ ਤੇ ਵੀਡੀਓ ਚੰਗੀ ਲੱਗੀ ਤੇ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਹਾਂਜੀ, ਕਵਲ ਜਾਂਦਾ ਹੈ ਵਿੱਕੀ ਤੇ ਪ੍ਰੀਤ ਨੂੰ ਉਹਨਾਂ ਦੇ ਘਰ ਛੱਡਣ ਤੇ ਜਿਹੜੀ ਗੱਡੀ ਹੁੰਦੀ ਹੈ ਉਹ ਡੈਡੀ ਲੈ ਕੇ ਜਾਂਦੇ ਹਨ ਤੇ ਗੱਡੀ ਰਸਤੇ ਵਿੱਚ ਖਰਾਬ ਹੋ ਜਾਂਦੀ ਹੈ, ਰੁਕ ਜਾਂਦੀ ਹੈ ਤੇ ਡੈਡੀ ਕਵਲ ਨੂੰ ਫੋਨ ਕਰਦੇ ਹਨ ਕਿ ਜਲਦੀ ਆ, ਪਰ ਉਹ ਇਹ ਨਹੀਂ ਦੱਸਦੇ ਕਿ ਉਹ ਕਿਉਂ ਬੁਲਾ ਰਹੇ ਹਨ। ਤੇ ਕਵਲ ਕਹਿੰਦਾ ਹੈ ਕਿ ਮੈਂ ਆ ਰਿਹਾ ਹਾਂ ਤੇ ਵਿੱਕੀ ਕਵਲ ਨੂੰ ਸੋਨੂ ਦੇ ਘਰ ਜਾਣ ਤੋਂ ਵੀ ਨਹੀਂ ਰੋਕਦਾ ਤੇ ਕਹਿੰਦਾ ਹੈ ਕਿ ਤੁਸੀਂ ਉਹਨਾਂ ਦੇ ਘਰ ਜਾਓ, ਕੱਲ੍ਹ ਨੂੰ ਸਾਡਾ ਨਾਮ ਨਹੀਂ ਆਉਣਾ ਚਾਹੀਦਾ। ਕਵਲ ਕੁਝ ਟਾਈਮ ਲਈ ਆਪਣੀ ਭੂਆ ਦੇ ਘਰ ਵੀ ਚਲਾ ਜਾਂਦਾ ਹੈ। ਉੱਥੇ ਵੀ ਸੋਨੂ ਦੇ ਮੂੰਹ ਚੋਂ ਇਹ ਗੱਲ ਨਿਕਲ ਜਾਂਦੀ ਹੈ ਕਿ ਗੱਡੀ ਤਾਂ ਖਰਾਬ ਹੋ ਗਈ ਸੀ ਤੇ ਵਿੱਕੀ ਤਾਂ ਕਰਕੇ ਛੱਡ ਆਇਆ। ਕਵਲ ਨੂੰ ਤਾਂ ਇਸ ਗੱਲ ਦਾ ਪਤਾ ਲੱਗ ਹੀ ਚੁੱਕਾ ਸੀ, ਪਰ ਉਸਨੇ ਸੋਚਿਆ ਕਿ ਡੈਡੀ ਅੱਗੇ ਗੱਲ ਨਾ ਕੀਤੀ ਜਾਵੇ। ਪਰ ਡੈਡੀ ਨੇ ਜਦੋਂ ਆਪ ਹੀ ਕਵਲ ਨੂੰ ਦੱਸ ਦਿੱਤਾ ਕਿ ਗੱਡੀ ਤਾਂ ਖਰਾਬ ਹੈ ਤੇ ਜਿਸ ਮਕੈਨਿਕ ਕੋਲ ਮੈਂ ਗਿਆ ਸੀ ਉਸਨੇ ਵੀ ਕਹਿ ਦਿੱਤਾ ਕਿ ਇਹ ਗੱਡੀ ਤਾਂ ਖਰਾਬ ਹੈ, ਇਸ 'ਤੇ ਤਾਂ ਘੱਟੋ ਘੱਟ 40 ਤੋਂ 50 ਹਜ਼ਾਰ ਦਾ ਖਰਚਾ ਆਉਣਾ ਹੈ। ਤੇ ਇਹ ਗੱਲ ਸੁਣ ਕੇ ਦੋਨੋਂ ਪਿਓ ਪੁੱਤ ਫਿਰ ਮੰਮੀ ਦੇ ਦੁਆਲੇ ਹੋ ਜਾਂਦੇ ਹਨ ਤੇ ਕਹਿੰਦੇ ਹਨ ਕਿ ਲੈ ਦੇਖ ਲਾ ਤੇਰੇ ਜਵਾਈ ਦੇ ਕੰਮ, ਉਹ ਕਦੀ ਨਾ ਸੁਧਰਿਆ ਤੇ ਨਾ ਕਦੀ ਸੁਧਰੇਗਾ। ਹੁਣ ਖਰਚਾ ਕਰਨ ਦੀ ਵਾਰੀ ਆਈ ਤੇ ਉਹ ਗੱਡੀ ਇੱਥੇ ਖੜ੍ਹੀ ਕਰ ਗਿਆ, ਨਹੀਂ ਤਾਂ ਆਰਾਮ ਨਾਲ ਇੱਕ ਮਹੀਨੇ ਤੋਂ ਗੱਡੀ ਚਲਾ ਰਿਹਾ ਸੀ। ਪਰ ਮੰਮੀ ਇਹਨਾਂ ਗੱਲਾਂ 'ਤੇ ਵਿਸ਼ਵਾਸ ਨਹੀਂ ਕਰਦੇ। ਪਰ ਅਚਾਨਕ ਹੀ ਪ੍ਰੀਤ ਘਰ ਵਿੱਚ ਕੁਝ ਕੰਮ ਕਰ ਰਹੀ ਹੁੰਦੀ ਹੈ ਤੇ ਵਿੱਕੀ ਮੰਮੀ ਨਾਲ ਗੱਲ ਕਰ ਰਿਹਾ ਹੁੰਦਾ ਹੈ। ਵਿੱਕੀ ਆਪਣੀ ਮੰਮੀ ਨੂੰ ਕਹਿੰਦਾ ਹੈ ਕਿ ਮੰਮੀ, ਮੈਂ ਸਕੀਮ ਬਹੁਤ ਵਧੀਆ ਲਾਈ, ਨਾਲੇ ਤਾਂ ਮੈਂ ਗੱਡੀ ਖਰਾਬ ਹੋ ਗਈ ਸੀ ਉਸ ਨੂੰ ਸਹੁਰਿਆਂ ਦੇ ਘਰ ਦੁਬਾਰਾ ਛੱਡ ਆਇਆ ਹਾਂ, ਹੁਣ ਉਹ ਆਪ ਹੀ ਠੀਕ ਕਰਾਉਣ ਚਾਹੇ ਨਾ ਕਰਾਉਣ, ਸਾਡੀ ਕੋਈ ਸਿਰਦਰਦੀ ਨਹੀਂ ਤੇ ਨਾਲੇ ਮੈਂ ਉਹਨਾਂ ਦੇ ਸਾਹਮਣੇ ਚੰਗਾ ਵੀ ਬਣ ਗਿਆ ਕਿ ਸਾਡਾ ਜਵਾਈ ਬਹੁਤ ਚੰਗਾ ਹੈ। ਪ੍ਰੀਤ ਇਹ ਸਾਰੀਆਂ ਗੱਲਾਂ ਜਦੋਂ ਸੁਣਦੀ ਹੈ ਤੇ ਹੈਰਾਨ ਰਹਿ ਜਾਂਦੀ ਹੈ ਕਿ ਵਿੱਕੀ ਹਜੇ ਵੀ ਨਹੀਂ ਬਦਲਿਆ, ਪਰ ਉਹ ਵਿੱਕੀ ਅੱਗੇ ਕੁਝ ਸ਼ੋਅ ਨਹੀਂ ਕਰਦੀ, ਪਰ ਉਸ ਨੂੰ ਗੁੱਸਾ ਦਿਖਾਉਂਦੀ ਹੈ ਤੇ ਸੋਚਦੀ ਹੈ ਕਿ ਇਹ ਸਾਰੀਆਂ ਗੱਲਾਂ ਮੈਂ ਦੁਬਾਰਾ ਤੋਂ ਕਵਲ ਨੂੰ ਤੇ ਡੈਡੀ ਜੀ ਨੂੰ ਦੱਸਾਂ, ਪਰ ਉਹ ਸੋਚਦੀ ਹੈ ਕਿ ਇਹਦੇ ਵਿੱਚ ਮੇਰੀ ਹੀ ਬੇਇੱਜ਼ਤੀ ਹੋਣੀ ਹੈ। ਵਿੱਕੀ ਦੀਆਂ ਇਹ ਸਾਰੀਆਂ ਗੱਲਾਂ ਸੁਣ ਕੇ ਪ੍ਰੀਤ ਹੈਰਾਨ ਰਹਿ ਜਾਂਦੀ ਹੈ ਕਿ ਵਿੱਕੀ ਕਿੱਦਾਂ ਚਲਾਕੀ ਨਾਲ ਗੱਡੀ ਵਾਪਸ ਕਰ ਆਇਆ ਹੈ ਖਰਾਬ ਕਰਕੇ, ਤੇ ਹੁਣ ਉਹ ਸਾਰਾ ਖਰਚਾ ਮੇਰੇ ਘਰਦਿਆਂ ਨੂੰ ਕਰਨਾ ਪਵੇਗਾ ਤੇ ਇਹ ਆਪ ਉਹਨਾਂ ਦੇ ਸਾਹਮਣੇ ਚੰਗਾ ਵੀ ਬਣ ਗਿਆ। ਪ੍ਰੀਤ ਨੂੰ ਇਸ ਗੱਲ ਦਾ ਵੀ ਪਤਾ ਲੱਗ ਗਿਆ ਕਿ ਮੇਰੀ ਮੰਮੀ ਨੇ ਵਿੱਕੀ ਨੂੰ ਮੇਰੇ ਤੋਂ ਚੋਰੀ 25,000 ਰੁਪਏ ਦਿੱਤੇ ਹਨ। ਹੁਣ ਦੇਖਦੇ ਹਾਂ ਕਿ ਵਿੱਕੀ ਇਹਨਾਂ 25,000 ਦਾ ਉਸ ਨੂੰ ਫੋਨ ਲੈ ਕੇ ਦਿੰਦਾ ਹੈ ਜਾਂ ਨਹੀਂ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ, ਲਾਈਕ ਜ਼ਰੂਰ ਕਰ।